ਦੀਆਂ ਗੱਲਾਂ 'ਚ ਪਰ ਜਿਹੜੇ ਐਮਪੀ ਦੀ ਇਲੈਕਸ਼ਨ ਹੈ ਤਾਂ ਉਹ ਐਮਪੀ ਦੇ ਲੈਵਲ ਤੇ ਗੱਲਾਂ ਕਰਦੇ, ਜੇ ਐਮਸੀ ਦੀ ਹੈ ਤਾਂ ਉਹਦੇ ਨਾਲ ਉਹ ਗੱਲਾਂ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਕਿਹਾ ਤੁਸੀਂ ਨਾਭੇ ਕਿੰਨੇ ਵਜੇ ਦਾ ਕਹਿੰਦੇ ਪ੍ਰੋਗਰਾਮ ਹੈ? ਅਗਲੀ ਗੱਲ ਇਹਨਾਂ ਨੇ ਪੁੱਛ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਮੈਨੂੰ ਇੱਥੇ ਸਟੇਜ ਤੇ ਬੁਲਾਇਆ, ਇੱਕ ਬੜਾ ਟੌਪਿਕ ਜਿਹੜਾ ਅੱਜ ਦਾ ਹੈ। ਆਮ ਜਿਹੇ ਬੰਦੇ ਦੀ ਤਰ੍ਹਾਂ ਖੜਾ ਤੇ ਮੇਰੇ ਆਉਣ ਦਾ ਜਿਹੜਾ ਮੇਨ ਬਹੁਤ ਪਤਾ, ਮੈਨੂੰ ਕੁਝ ਨਹੀਂ ਪਤਾ। ਮੈਂ ਆਂਦੇ ਹੋਏ ਜਦੋਂ ਮੈਂ ਵੀ ਚੰਡੀਗੜ੍ਹ ਦੀ ਚੱਲੀ, ਉਹਦੇ ਆਰਗੇਨਾਈਜ਼ਿੰਗ ਕਮੇਟੀ ਦਾ ਮੈਂਬਰ ਹਾਂ। ਰੈਡੀਸਨ ਮੋਹਾਲੀ ਨਾਲ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲ ਜਾਣਾ। ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਮੈਨੂੰ ਸਿਰਫ ਓਨਾ ਕੁ ਪਤਾ ਹੈ, ਕਿਉਂਕਿ ਮੈਂ ਜਦੋਂ ਆਂਦੇ ਹੋਏ ਸੋਚ ਰਿਹਾ ਸੀ ਵੀ ਪਿਛਲੇ ਮੇਰੇ ਫਾਦਰ ਸਾਹਿਬ ਨਹੀਂ ਹੈ ਹੁਣ, ਸਵਰਗਵਾਸੀ ਨੇ, ਤੇ ਇਹ ਦੇਖ ਰਿਹਾ ਕਿ 80 ਸਾਲ ਦੀ ਉਮਰ 'ਚ ਉਹਨਾਂ ਦੋਵਾਂ ਦੀ ਡੈਥ ਹੋਈ, ਮਾਤਾ ਜੀ ਤੇ ਪਿਤਾ ਜੀ ਦੀ। ਤੇ ਮੈਂ ਸੱਤ ਕੁ ਬੰਦੇ ਜਿਹੜੇ ਪਰਿਵਾਰ ਦੇ ਹੈਗੇ ਆ, ਭੈਣ ਭਰਾ, ਮਾਤਾ ਪਿਤਾ, ਅਸੀਂ ਟੋਟਲ ਪੂਰੀ ਜ਼ਿੰਦਗੀ 'ਚ ਪੰਜ ਛੇ ਪਲਾਟ ਖਰੀਦੇ ਜਾਂ ਵੇਚੇ ਹੋਣੇ। ਪੰਜਾਂ ਛੇਆਂ 'ਚ ਵੀ ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੁੰਦਾ ਸੀ, ਉਹਨਾਂ ਨੂੰ ਅੱਗੇ ਕਰ ਦਿੰਦੇ ਸੀ, ਉਹ ਆਪੇ ਜਾ ਕੇ ਰਜਿਸਟਰੀ ਕਰਾ ਦੇਣੀ ਜਾਂ ਤਹਿਸੀਲਦਾਰ ਸਾਹਿਬ ਨੂੰ ਕਹਿ ਦੇਣਾ, ਦੇ ਕਰਕੇ ਥੋੜੀ ਜਿਹੀ ਚੱਲ ਜਾਂਦੀ ਸੀ ਕਿ ਉਹ ਵਿੱਚੋਂ ਵੀ। ਮੇਰਾ ਇੱਕ ਪਲਾਟ ਪਿਆ 1000 ਗਜ ਦਾ, ਇਹ ਚੱਲਦੇ ਆ, ਉਹਦੇ ਵਿੱਚੋਂ ਜੇ 100 ਗਜ਼ ਵੇਚਣਾ ਹੋਵੇ, ਮੈਂ ਦੱਸ ਨਹੀਂ ਰਿਹਾ, ਮੈਂ ਤਾਂ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਮੈਂ
ਟਾਈਮ ਲੈ ਗਿਆ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਜਜ਼ਬਾਤੀ ਹੋ ਜਾਂਦਾ, ਮੈਨੂੰ ਸਮੇਂ ਦਾ ਧਿਆਨ ਨਹੀਂ ਰਹਿੰਦਾ। ਸੌਰੀ, ਬਸ 1 ਮਿੰਟ ਹੋਰ। ਅਕਾਲ ਤਖਤ ਸਾਹਿਬ ਨੂੰ ਆਪਾਂ ਸਰਵੋੱਚ ਹੀ ਮੰਨਦੇ ਸੀ, ਹਰੇਕ ਸਿੱਖ ਅਕਾਲ ਤਖਤ ਅੱਗੇ ਮੱਥਾ ਟੇਕਦਾ ਸੀ। ਕੋਸ਼ਿਸ਼ ਕਰੀਏ, ਜੇ ਇਕੱਠੇ ਵੀ ਨਹੀਂ ਹੋਣਾ, ਘੱਟੋ ਘੱਟ ਮੇਰੀ ਇਹ ਬੇਨਤੀ ਹੈ ਵੀ ਆਪਾਂ ਆਪਣੇ ਆਪਣੇ ਕਿਰਦਾਰ ਉੱਚੇ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਇਸ ਸਮਾਗਮ ਦੇ ਵਿੱਚ ਅਸੀਂ ਜੀ ਆਇਆਂ ਕਹਿੰਦੇ ਹਾਂ।
ਮੁਕੇਸ਼ ਨਗਾਈ ਜੀ, ਕਸ਼ਮੀਰ ਸਿੰਘ ਗਦਾਈਆ ਜੀ ਤੇ
ਹਾਏ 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 ਕਰੋ ਸਿਆਪਾ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਜ਼ੀਆ ਟੈਕਸ
ਖਤਮ ਕਰੋ, ਖਤਮ ਕਰੋ, ਖਤਮ ਕਰੋ। ਐਨਓਸੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਐਨਓਸੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਫੋਨ ਨਹੀਂ ਆ ਕੋਈ,
ਭਗਵੰਤ ਮਾਨ ਮੁਰਦਾਬਾਦ! ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਐਨਓਸੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਐਨਓਸੀ ਬੰਦ ਕਰੋ, ਐਨਓਸੀ ਬੰਦ ਕਰੋ, ਐਨਓਸੀ ਬੰਦ ਕਰੋ। ਬਿਜਲੀ ਪੰਜਾਬ ਸਰਕਾਰ ਮੁਰਦਾਬਾਦ!
ਸਮੱਸਿਆ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਜਿਹੜੀਆਂ
ਮੈਂ ਸੰਤ ਰਾਮ ਜੀ, ਪ੍ਰਧਾਨ, ਪ੍ਰਾਪਰਟੀ ਐਡਵਾਈਜ਼ਰ ਐਸੋਸੀਏਸ਼ਨ ਨਾਭਾ। ਸਰ, ਸਾਨੂੰ ਸਮੱਸਿਆ ਪ੍ਰਾਪਰਟੀ ਦੇ ਸੰਬੰਧ ਚ ਬਹੁਤ ਆ ਰਹੀਆਂ ਨੇ। ਇੱਕ ਤਾਂ ਐਨਓਸੀ ਤੋਂ ਬਿਨਾਂ ਸਰ ਰਜਿਸਟਰੀ ਨਹੀਂ ਹੋ ਰਹੀ। ਅਸੀਂ ਕਹਿ ਰਹੇ ਹਾਂ ਵੀ ਇਹ ਮਾਨ ਸਾਹਿਬ ਨੇ ਖੁਦ ਕਿਹਾ ਵੀ ਐਨਓਸੀ ਅੱਜ ਤੋਂ ਬਾਅਦ ਖਤਮ, ਲੇਕਿਨ ਉਸ ਤੋਂ ਬਾਅਦ ਨਾ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ, ਨਾ ਕੋਈ ਸਾਡੇ ਗਰਾਊਂਡ ਲੈਵਲ ਤੇ ਕੋਈ ਇੱਦਾਂ ਦਾ ਮਸਲਾ ਹੱਲ ਹੋਇਆ। ਦੂਸਰੀ ਗੱਲ ਹੈ ਸਰ, ਪਲਾਟ ਸਬ ਡਿਵਾਈਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਅਗਰ ਮੇਰੇ ਕੋਲੇ ਸਰ 500 ਗਜ ਦਾ ਪਲਾਟ ਹੈ, ਮੈਂ ਉਹ 'ਚ ਤਿੰਨ ਕੋਠੀਆਂ ਬਣਾ ਚੁੱਕਿਆ, ਮੈਂ ਤਿੰਨਾਂ ਦੀ ਅਲੱਗ-ਅਲੱਗ ਰਜਿਸਟਰੀ ਨਹੀਂ ਕਰਾ ਸਕਦਾ। ਬਹੁਤ ਵੱਡੀ ਪ੍ਰੋਬਲਮ ਹੈ ਸਰ ਉਹਦੀ। ਮੈਨੂੰ ਇੱਕ ਐਨਓਸੀ ਕਹੀ ਜਾਂਦੀ ਹੈ ਵੀ ਇੱਕ ਐਨਓਸੀ ਲਓ ਜੀ। ਮੈਂ ਹੁਣ ਵੇਚਣੀ ਤਿੰਨ ਨੂੰ, ਇੱਕ ਐਨਓਸੀ ਮੇਰੀ ਕਿਵੇਂ ਚੱਲੂਗੀ ਜੀ? ਵੀ ਇਹ ਪਲਾਟ ਦਾ ਜੋ ਸਬ ਡਿਵਾਈਡ ਦਾ, ਇਹਦੀ ਇਜਾਜ਼ਤ ਦਿੱਤੀ ਜਾਵੇ। ਤੇ ਬਿਜਲੀ ਦੇ ਕਨੈਕਸ਼ਨ ਨਹੀਂ ਸਰ ਲੱਗ ਰਹੇ ਕਿਸੇ ਵੀ ਕਲੋਨੀ 'ਚ। ਸਾਡੀ ਕਲੋਨੀ 1950 ਕਰਤਾਰ ਕਲੋਨੀ, ਉੱਥੇ ਅੱਜ ਵੀ ਅਗਰ ਸਾਨੂੰ ਕਨੈਕਸ਼ਨ ਲੈਣਾ ਪੈਂਦਾ, ਸਾਡੇ ਤੋਂ ਐਨਓਸੀ ਦੀ ਮੰਗ ਕੀਤੀ ਜਾਂਦੀ ਹੈ। ਮੈਂ ਮਾਨ ਸਾਹਿਬ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਐਨਓਸੀ ਤੋਂ ਬਿਨਾਂ ਜੋ ਬਿਜਲੀ ਦਾ ਕਨੈਕਸ਼ਨ ਨੇ ਉਹ ਬਹਾਲ ਕੀਤੇ ਜਾਣ, ਐਨਓਸੀ ਖਤਮ ਕੀਤੀ ਜਾਵੇ, ਪਲਾਟਾਂ ਤੇ ਜੋ ਸਬ ਡਿਵਾਈਡ ਦੀ ਸ਼ਰਤ ਲਗਾਈ ਹੈ ਉਸ ਨੂੰ ਖਤਮ ਕੀਤਾ ਜਾਵੇ ਤੇ 72 ਗਜ ਤੋਂ ਘੱਟ ਜੋ ਕੋਈ ਪਲਾਟ ਹੈ ਉਹਦੀ ਰਜਿਸਟਰੀ ਸਰ ਨਾ ਤਾਂ ਕੋਈ ਐਨਓਸੀ ਪੁੱਡਾ ਦਿੰਦਾ ਨਾ ਕਮੇਟੀ ਦਿੰਦੀ ਹੈ। ਵੀ ਉਹ 72 ਗਜ ਤੋਂ ਘੱਟ ਵਾਲੇ ਪਲਾਟ ਕਿੱਥੇ ਕਿੱਥੇ ਜਾਣ ਉਹ ਲੋਕ? ਸਾਡੇ ਗਰੀਬ ਲੋਕਾਂ ਨੇ ਕਲੋਨੀਆਂ ਦੇ ਵਿੱਚ ਬਹੁਤ ਪੈਸਾ ਆਪਣੀ ਮਿਹਨਤ ਦੀ ਕਮਾਈ ਦਾ ਲਾਇਆ ਹੈ ਜੀ, ਉਹ ਬਹੁਤ ਜ਼ਿਆਦਾ ਦੁਖੀ ਨੇ ਜੀ। ਅਗਰ ਗਰਾਊਂਡ ਲੈਵਲ ਤੇ ਆ ਕੇ ਸਰਕਾਰ ਦੇਖੇ, ਬੱਚਾ ਬੱਚਾ ਪੰਜਾਬ ਦਾ ਦੁਖੀ ਹੈ ਜੀ। ਔਰ ਇਹਨਾਂ ਲੋਕਾਂ ਨੇ ਹੀ ਇਹ ਸਰਕਾਰ ਬਣਾਈ ਸੀ ਜੀ ਕਿ ਸਾਨੂੰ ਰਾਹਤ ਮਿਲੂਗੀ, ਲੇਕਿਨ ਅੱਜ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਸਰ। ਇਹ ਰਹਿ ਗਿਆ ਸੀ, ਕਲੈਕਟਰੇਟ ਬਹੁਤ ਨਜਾਇਜ਼ ਵਧਾਏ ਗਏ ਨੇ, ਕਿਤੇ ਕਿਤੇ 400, 500, 600, 700, 800% ਤੱਕ ਕਲੈਕਟਰੇਟ ਵਧਾਏ ਗਏ ਨੇ। ਦੱਸੋ, ਇੱਕ ਨੰਬਰ ਦੀ ਇਹਨਾਂ ਨੂੰ ਰਿਵਾਈਜ਼ ਕੀਤਾ ਜਾਵੇ, ਇਹਨਾਂ ਨੂੰ ਉੱਥੇ ਹੀ ਜਿੱਥੇ ਪਹਿਲਾਂ ਹੈਗੇ ਸੀ। ਠੀਕ ਹੈ, ਜੇ ਵਧਾਉਣੇ ਨੇ ਤੁਸੀਂ 2, 4, 5% ਵਧਾ ਸਕਦੇ ਹੋ, ਲੇਕਿਨ ਇੰਨੇ ਰੇਟ ਵਧਾਏ ਗਏ ਨੇ ਜਿਹੜੇ ਲੋਕਾਂ ਦੇ ਜੇਬ ਤੇ ਇੰਨਾ ਬੁਰਾ ਡਾਕਾ ਪੈ ਰਿਹਾ ਜੀ। ਉਹ ਵਿਚਾਰੇ ਇੰਨੇ ਅਸਟਾਮ ਦੇ ਪੈਸੇ ਕਿੱਥੋਂ ਲੈ ਕੇ ਆਉਣਗੇ ਜੀ? ਬਹੁਤ ਜ਼ਿਆਦਾ ਫੀਸ ਲੱਗ ਰਹੀ ਹੈ, ਬਹੁਤ ਜ਼ਿਆਦਾ ਅਸਟਾਮ ਫੀਸ। ਪੂਰੇ ਪੰਜਾਬ ਦੇ ਡੈਲੀਗੇਟ ਇੱਥੇ ਆਏ ਹੋਏ ਨੇ। ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਦੇ ਰਿਹਾ ਜੀ ਕਿ ਪੂਰੇ ਪੰਜਾਬ ਦੇ ਲੋਕ ਖੜੇ ਹੋਣਗੇ ਕਚਹਿਰੀਆਂ ਦੇ ਅੱਗੇ, ਆਪਣੇ ਪ੍ਰਸ਼ਾਸਨਿਕ ਅਹੁਦੇ ਨੇ ਜੋ ਐਸਡੀਐਮ ਸਾਹਿਬ ਦੇ ਅੱਗੇ, ਤਹਿਸੀਲਦਾਰਾਂ ਦੇ ਅੱਗੇ ਜਾ ਕੇ ਧਰਨੇ ਦੇਣਗੇ ਜੀ, ਮੁਜ਼ਾਹਰੇ ਕਰਨਗੇ। ਇਹ ਕੰਮ ਸਾਡਾ ਬਹੁਤ ਜ਼ਿਆਦਾ ਵਧੂਗਾ ਜੀ। ਪੰਜਾਬ ਪੱਧਰ ਤੇ ਇਹ ਲੜਾਈ ਛਿੜੂਗੀ ਜੀ। ਇਸ ਦਾ ਮਾਨ ਸਰਕਾਰ ਨੂੰ ਇਸ ਦਾ ਝੱਲਣਾ ਪਊਗਾ ਜੀ ਖਮਿਆਜਾ।
ਦਾ ਪੰਜਾਬ ਸਰਕਾਰ।
ਦੇਖੋ, ਇਹ ਮਸਲਾ ਪ੍ਰਾਪਰਟੀ ਡੀਲਰਾਂ ਦਾ ਨਹੀਂ ਹੈਗਾ, ਇਹ ਮਸਲਾ ਪੰਜਾਬ ਦਾ ਹੈ। ਇਹ ਸਮੱਸਿਆ ਪੰਜਾਬ ਦੀ ਹੈ ਔਰ ਸਰਕਾਰ ਮੁਸੀਬਤਾਂ ਦੇਣ ਲਈ ਨਹੀਂ ਹੁੰਦੀ, ਸਰਕਾਰ ਸਹੂਲਤਾਂ ਦੇਣ ਲਈ ਹੁੰਦੀ ਹੈ। ਜੇ ਸਰਕਾਰ ਇਹ ਮੁਸੀਬਤਾਂ ਪੈਦਾ ਕਰੂਗੀ ਫਿਰ ਕਿਉਂ? ਹੁਣ ਕਲੈਕਟਰ ਰੇਟ ਵਧਾਇਆ, ਠੀਕ ਹੈ, ਜੇ ਵਧਾ ਲਿਆ ਫਿਰ ਉਹਨਾਂ ਰਿਸ਼ਵਤ ਦਾ ਰੇਟ ਘਟਾ ਵੀ ਲਓ ਨਾ। ਉਹ ਰਿਸ਼ਵਤ ਦਾ ਰੇਟ ਕਿਉਂ ਇੰਨਾ? ਜਦੋਂ ਜੇ ਰਜਿਸਟਰੀਆਂ ਹੋਈਆਂ ਹੋਈਆਂ ਨੇ ਪੁਰਾਣੀਆਂ, ਉਹਦੇ ਬਾਵਜੂਦ ਐਨਓਸੀ ਲੈਣ ਜਾਣਾ ਪੈਂਦਾ, ਫਿਰ ਤੁਸੀਂ ਜਿਹੜਾ ਰਜਿਸਟਰੀ ਲੈਣ ਆ ਰਿਹਾ, ਕਰਾਉਣ ਆ ਰਿਹਾ, ਉਹਨੂੰ ਨਾ ਪੁੱਛੋ, ਜਿਹੜੇ ਤਹਿਸੀਲਦਾਰ ਨੇ ਪਹਿਲਾਂ ਰਜਿਸਟਰੀ ਕੀਤੀ ਉਹਨੂੰ ਤਲਬ ਕਰੋ ਨਾ। ਜੇ ਉਹ ਰਜਿਸਟਰੀ ਗਲਤ ਹੈ ਫਿਰ ਐਨਓਸੀ ਦੁਬਾਰਾ ਕਿਉਂ? ਸੋ ਇਸ ਲਈ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਤਰੀਕਾ ਔਰ ਕਿਤੇ ਨਾ ਕਿਤੇ ਸਰਕਾਰ ਨੇ ਇਹ ਗਲਤੀ ਕਰ ਬੈਠੀ। ਹੁਣ ਪਿਛਾਂ ਲੈਣਾ, ਯੂ ਟਰਨ ਲੈਣ ਦੀ ਵੈਸੇ ਆਦਤ ਹੈ ਮਾਨ ਸਰਕਾਰ ਨੂੰ, ਇੱਕ ਹੋਰ ਲੈ ਲੂਗੀ, ਲੈਣਾ ਪਏਗਾ।
ਐਲਾਨ ਕਿਉਂ ਕੀਤਾ ਐਨਓਸੀ ਦਾ? ਕੀ ਲੋਕਾਂ ਦੀ ਵੋਟਾਂ ਲੈਣੀਆਂ ਸੀ ਉਸ ਟਾਈਮ ਤਾਂ ਇਹਨਾਂ ਨੇ ਗਲਤ ਐਲਾਨ ਐਨਓਸੀ ਦਾ ਕੀਤਾ ਸੀ?
ਨਹੀਂ, ਬਿਲਕੁਲ, ਇਹ ਸਮੇਂ ਦੇ ਵਹਿਣ 'ਚ ਇਹ ਮੌਜੂਦਾ ਸਰਕਾਰ, ਵੈਸੇ ਕਿਸੇ ਵੀ ਪਾਰਟੀ ਨੇ ਕਦੇ ਪੰਜਾਬ ਦਾ ਭਲਾ ਨਹੀਂ ਕੀਤਾ, ਸਾਰੇ ਲੁੱਟਣ ਲਈ ਉਹ ਆਏ ਨੇ। ਜੇ ਪੰਜਾਬ ਦਾ ਭਲਾ ਹੁੰਦਾ ਸਥਿਤੀ ਬਣਦੀ ਹੋਣਾ, ਪਰ ਮੌਜੂਦਾ ਸਰਕਾਰ ਸਿਰਫ ਵੋਟ ਦੀ ਰਾਜਨੀਤੀ ਕਰਦੀ ਹੈ, ਹਰ ਸਮੇਂ ਵੋਟ ਨੂੰ ਧਿਆਨ 'ਚ ਰੱਖ ਕੇ। ਜਿਵੇਂ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਹਮੇਸ਼ਾ VOTING ਪ੍ਰਚਾਰ 'ਚ ਰਹਿੰਦਾ, ਉਹ ਪ੍ਰਧਾਨ ਮੰਤਰੀ ਦੇ ਰੋਲ 'ਚ ਆਉਂਦੇ ਹੀ ਨਹੀਂ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਰਕਾਰ ਦੇ ਰੋਲ 'ਚ ਨਹੀਂ ਆ ਰਹੀ, ਪਾਰਟੀ ਦੇ ਰੋਲ 'ਚ ਹੈ।
ਐਨਓਸੀ ਨੂੰ
ਦੇਖੋ, ਮੈਨੂੰ ਲੱਗਦਾ ਹੈ ਕਿ ਉਹ ਵੋਟਾਂ ਨੂੰ ਨੇੜੇ ਦੇਖ ਕੇ ਸ਼ਾਇਦ ਉਹ ਕੀਤਾ ਗਿਆ ਸੀਗਾ। ਇਹ ਜਿਹੜਾ 2012 ਤੋਂ ਹੀ ਜਿਹੜਾ ਐਨਓਸੀ ਦਾ ਚੱਕਰ ਪਿਆ ਹੋਇਆ ਹੈ, ਸਰਕਾਰਾਂ ਕਈ ਬਣੀਆਂ, ਕਈ ਚਲੀਆਂ ਗਈਆਂ, ਕਦੇ ਲਗਾਤਾ, ਕਦੇ ਵਾਪਸ ਲੈ ਲਿਆ। 2023 ਤੋਂ ਇਹਨਾਂ ਨੇ ਕਿਹਾ ਕਿ ਅਸੀਂ ਐਨਓਸੀ ਵਾਪਸ ਲੈ ਰਹੇ ਹਾਂ, ਜਦ ਕਿ ਉਹ ਪਿੰਡਾਂ ਦੇ ਵਿੱਚ ਇਹਨਾਂ ਨੇ ਕਿਹਾ 5500 ਪਿੰਡਾਂ ਜਿਹੜਾ 22 ਜ਼ਿਲ੍ਹਿਆਂ ਦੇ ਵਿੱਚ ਹੈ ਉੱਥੋਂ ਅਸੀਂ ਵਾਪਸ ਲੈ ਰਹੇ ਹਾਂ, ਪਰ ਜਿਹੜਾ ਸ਼ਹਿਰਾਂ ਦੇ ਵਿੱਚ ਹੈ ਉਹੀ ਭੰਬਲ ਭੂਸੇ ਵਾਲੀ ਗੱਲ ਬਣੀ ਹੋਈ ਹੈ। ਕਿਸੇ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਨਹੀਂ ਹੈ। ਅੱਛਾ, ਦੋਸ਼ ਇਹ ਲੱਗਦੇ ਨੇ ਕਿ ਜਿਹੜੀ ਰਿਸ਼ਵਤ ਚਾਹੇ ਉਹ ਤਹਿਸੀਲਦਾਰ ਲੈਂਦਾ ਸੀ ਜਾਂ ਐਨਓਸੀ ਜਾਰੀ ਕਰਨ ਵਾਲੇ ਜਿਹੜੀ ਵੀ ਸੰਸਥਾ ਹੈ ਜਾਂ ਜੋ ਆਰਗੇਨਾਈਜੇਸ਼ਨ ਨੇ ਉਹ ਲੈਂਦੇ ਸੀ, ਉਹ ਜਿਹੜਾ ਰੇਟ 5-7 ਹਜ਼ਾਰ ਜਾਂ 8,000 ਸੀ, ਇੱਥੇ ਹੁਣ ਸਰੇਆਮ ਜਿੰਨੇ ਵੀ ਬੁਲਾਰੇ ਆਏ ਨੇ ਸਭ ਦੇ ਇਹੀ ਦੋਸ਼ ਲਾਏ ਜਾ ਰਹੇ ਨੇ ਕਿ ਉਹ ਰਿਸ਼ਵਤ ਦਾ ਰੇਟ ਲੱਖ ਜਾਂ 2 ਲੱਖ ਜਾਂ ਉਸ ਤੋਂ ਵੀ ਉੱਪਰ ਪਹੁੰਚ ਗਿਆ। ਸੋ ਇਹ ਹਾਲਾਤ ਨੇ, ਸਰਕਾਰ ਨੂੰ ਇਸ ਵੱਲ ਗੌਰ ਕਰਨਾ ਚਾਹੀਦਾ ਹੈ।
ਅਸਲ 'ਚ ਨਾ ਜਿਹੜੇ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਦੇ ਲਈ ਸੰਵੇਦਨਸ਼ੀਲ ਨਹੀਂ ਹੈਗੇ। ਫਰਵਰੀ ਦੇ ਵਿੱਚ ਉਹਨਾਂ ਨੇ ਕਹਿਤਾ ਸੀ ਐਨਓਸੀ ਬੰਦ, ਹੁਣ ਫੇਰ ਐਨਓਸੀ ਲਾਤੀ। ਜਾਂ ਚੋਰ ਮੋਰੀਆਂ ਰੱਖ ਦਿੰਦੇ ਨੇ ਅਫਸਰਾਂ ਵਾਸਤੇ ਵੀ ਉਹ ਰਿਸ਼ਵਤ ਲਈ ਜਾਣ। ਉਹ ਰਿਸ਼ਵਤ ਕਿੱਥੋਂ ਚੱਲਦੀ ਹੈ, ਕਿੱਥੇ ਤੁਰਦੀ ਹੈ, ਇੱਕ ਇਲਜ਼ਾਮ ਨਹੀਂ ਹੈਗਾ, ਤੁਸੀਂ ਆਹ ਦੇਖ ਸਕਦੇ ਹੋ। ਛੋਟੇ ਜਿਹੇ ਮੁੱਦੇ ਨੇ ਜੀ। ਇੱਕ ਵਾਰ ਅਸੀਂ ਟੈਕਸ ਭਰ ਚੁੱਕਿਆ ਕਲੋਨੀਆਂ ਦਾ, ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਨੇ ਉਹਨਾਂ ਨੇ ਭਰਤਾ, ਫਿਰ ਜਿਹਨੇ ਮਕਾਨ ਖਰੀਦਣਾ ਉਸ ਤੋਂ ਦੁਬਾਰਾ ਟੈਕਸ ਕਿਉਂ? ਫਿਰ ਟੈਕਸ ਜੇ ਲੈਣਾ ਵੀ ਹੈ, ਜਿਹੜੀ ਪੁੱਡਾ ਦੇ ਵਿੱਚ ਇੱਕ ਸਿੰਗਲ ਵਿੰਡੋ ਦਾ ਸਿਸਟਮ ਬਣਾਓ। ਉੱਥੇ ਤੁਹਾਨੂੰ ਵਾਰ-ਵਾਰ ਚੱਕਰ ਕੱਟਣੇ ਪੈਂਦੇ ਨੇ। ਚੱਕਰ ਕਿਉਂ ਕੱਟਣੇ ਪੈਂਦੇ ਨੇ? ਅਫਸਰਸ਼ਾਹੀ ਇਹਨੂੰ ਸੌਖਾ ਕਿਉਂ ਨਹੀਂ ਕਰਦੀ? ਕਿਉਂਕਿ ਜਿਹੜੇ ਚੋਰ ਮੋਰੀਆਂ ਕਿਉਂ ਰੱਖਦੇ ਨੇ? ਕਿਉਂਕਿ ਉਹਨਾਂ ਨੂੰ ਰਿਸ਼ਵਤ ਦੇ ਰਾਹ ਖੁੱਲ੍ਹਦੇ ਨੇ। ਸੋ ਮੈਨੂੰ ਤਾਂ ਲੱਗਦਾ ਨਹੀਂ ਬੇਨਤੀ ਕਰਨ ਦਾ ਕੋਈ ਫਾਇਦਾ ਹੈਗਾ। ਅਸੀਂ ਇਹ ਆਵਾਜ਼ ਆਪਣੇ ਪੰਜਾਬ ਦੇ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਨਹੀਂ, ਪੁਤਲਾ ਅੱਜ ਫੂਕਿਆ, ਅੱਗੇ ਸੰਘਰਸ਼ ਕੀ ਹੋਏਗਾ?
ਪੁਤਲਾ ਫੂਕਿਆ ਜੀ, ਇਹ ਅੱਜ ਨਾਭੇ ਦੇ ਵਿੱਚ ਸੰਘਰਸ਼ ਵਿੱਢਿਆ ਗਿਆ ਸੀ, ਫਿਰ ਹੌਲੀ ਹੌਲੀ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਇਹੋ ਜਿਹੇ ਐਜੀਟੇਸ਼ਨ ਹੋਣਗੇ।